ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਇਹ ਜੋ ਇਸ ਸਮੇਂ ਕੁਦਰਤੀ ਆਫਤ ਚੱਲ ਰਹੀ ਹੈ, ਬਿਆਸ ਦਰਿਆ ਪਿੰਡ ਧੂੰਦਾ ਦੇ ਨੇੜੇ ਬਹੁਤ ਹੀ ਤਬਾਹੀ ਮਚਾਈ ਹੋਈ ਹੈ। ਇਸ ਦਾ ਤਕਰੀਬਨ ਬਹੁਤ ਸਾਰੀ ਸੰਗਤਾਂ ਨੂੰ ਨਹੀਂ ਪਤਾ ਚੱਲਾ, ਕਿਉਂਕਿ ਅਸੀਂ ਇਸ ਤੋਂ ਪਹਿਲਾਂ ਕੋਈ ਵੀਡੀਓ ਨਹੀਂ ਪਾਈ, ਆਪਣੇ ਤੌਰ ਤੇ ਹੀ ਸੰਗਤਾਂ ਸੇਵਾ ਕਰਦੀਆਂ ਰਹੀਆਂ। ਤੇ ਤਕਰੀਬਨ ਜਦੋਂ ਬਹੁਤ ਜ਼ਿਆਦਾ ਪਾਣੀ ਦਾ ਬਲ ਸੀ, ਉਦੋਂ ਇਹ ਬੰਨ੍ਹ ਕਾਇਮ ਰਿਹਾ ਤੇ ਜਦੋਂ ਪਾਣੀ ਉਤਰਨਾ ਸ਼ੁਰੂ ਹੋਇਆ ਤੇ ਉਦੋਂ ਇਸ ਬੰਨ੍ਹ ਤੇ ਢਾਹ ਸ਼ੁਰੂ ਹੋ ਗਈ, ਜੋ ਕਿ ਅਜੇ ਤੱਕ ਵੀ ਚਾਲੂ ਹੈ। ਉਹ ਢਾਹ ਇਸ ਤਰ੍ਹਾਂ ਢਾਉਂਦੀ ਜਾ ਰਹੀ ਹੈ ਕਿ ਰਾਤ ਦਿਨ ਕਿੱਲਿਆਂ ਦੇ ਕਿੱਲੇ ਝੋਨਾ ਬਿਲਕੁਲ ਬਰਬਾਦ ਹੁੰਦਾ ਜਾ ਰਿਹਾ। ਸਰਬੱਤ ਸੰਗਤਾਂ ਪਿੰਡ ਧੂੰਦਾ, ਮਾਣਕ ਦੇਕਾ, ਭੈਲ, ਜੌਹਲ, ਇਹ ਸਾਰੀਆਂ ਸੰਗਤਾਂ ਲੱਗੀਆਂ ਹੋਈਆਂ, ਪਰ ਇੰਨੀਆਂ ਕੁ ਸੰਗਤਾਂ ਦੇ ਨਾਲ ਗੱਲ ਬਣਦੀ ਨਹੀਂ। ਮਹਾਂਪੁਰਖਾਂ ਨੂੰ ਬੇਨਤੀ ਕੀਤੀ, ਸੰਤ ਮਹਾਂਪੁਰਖ ਬਾਬਾ ਘੋਲਾ ਸਿੰਘ ਜੀ ਹੋਣਾਂ ਨੂੰ, ਸਰਹਾਲੀ ਸਾਹਿਬ ਵਾਲਿਆਂ ਨੂੰ, ਉਹ ਵੀ ਸੰਗਤਾਂ ਲੈ ਕੇ ਆਉਂਦੇ ਹਨ। ਪਰਾਰ ਵੀ ਜਦ 23 ਦੇ ਵਿੱਚ ਆਇਆ ਸੀ ਹੜ੍ਹ, ਉਸ ਸਮੇਂ ਵੀ ਇਹ ਸਾਰਾ ਹੀ ਤਕਰੀਬਨ ਬੰਨ੍ਹ ਰੁੜ੍ਹ ਗਿਆ ਸੀ ਤੇ ਸਾਰੀਆਂ ਪੈਲੀਆਂ ਬਰਬਾਦ ਹੋ ਗਈਆਂ ਸੀ। ਸਾਰੀਆਂ ਪੈਲੀਆਂ ਦੇ ਵਿੱਚ ਇੰਨੀ ਰੇਤ ਪੈ ਗਈ ਸੀ ਕਿ ਅਜੇ ਤੱਕ ਵੀ ਉਹ ਰੇਤ ਇੱਥੇ ਪੈਲੀਆਂ ਦੇ ਵਿੱਚ ਹੀ ਇਕੱਠੀ ਕਰਕੇ ਧੋੜੇ ਲੱਗੇ ਹੋਏ ਹਨ। ਅਜੇ ਸੰਗਤਾਂ ਸੰਭਲੀਆਂ ਵੀ ਨਹੀਂ ਸਨ, ਇਹਨਾਂ ਪਿੰਡਾਂ ਨੂੰ ਹੋਸ਼ ਵੀ ਨਹੀਂ ਆਈ ਸੀ ਤੇ 25 ਦੇ ਵਿੱਚ ਫਿਰ ਹੜ੍ਹ ਆ ਗਿਆ। ਇਹ ਮਾਰ ਪੈ ਗਈ। ਸਰਬੱਤ ਸੰਗਤਾਂ ਜਿੱਥੋਂ ਤੱਕ ਵੀ ਸੰਸਾਰ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਸੁਣ ਰਹੀਆਂ ਹਨ, ਉਹਨਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਇਸ ਦੇ ਵਿੱਚ ਸਹਿਯੋਗ ਕਰੋ, ਜਿਸ ਤਰ੍ਹਾਂ ਵੀ ਕੋਈ ਕਰ ਸਕਦਾ ਹੈ, ਹਰ ਤਰ੍ਹਾਂ ਨਾਲ, ਕੋਈ ਮਾਇਆ ਦੇ ਨਾਲ, ਕੋਈ ਆਪ ਆਪਣੇ ਸਰੀਰਕ ਤੌਰ ਤੇ ਆ ਕੇ ਇੱਥੇ ਸੇਵਾ ਕਰ ਸਕਦਾ ਹੈ, ਕੋਈ ਤੇਲ ਦੀ ਸੇਵਾ ਕਰ ਸਕਦਾ ਹੈ, ਕੋਈ ਮਾਇਆ ਦੀ ਸੇਵਾ ਕਰ ਸਕਦਾ ਹੈ। ਉਹ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ। ਸਾਰੀਆਂ ਸੰਸਥਾਵਾਂ ਇੱਥੇ ਲੱਗੀਆਂ ਹੋਈਆਂ ਹਨ ਤੇ ਬਾਕੀ ਜਿਨ੍ਹਾਂ ਤੱਕ ਇਹ ਅਜੇ ਨਹੀਂ ਪਹੁੰਚੀ ਸੂਚਨਾ, ਉਹਨਾਂ ਦੇ ਚਰਨਾਂ ਵਿੱਚ ਵੀ ਬੇਨਤੀ ਹੈ ਕਿ ਉਹ ਵੀ ਇੱਥੇ ਆ ਕੇ ਸਾਡੇ ਨਾਲ ਸਹਿਯੋਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।